ਜੋ ਆਪਾਂ ਸਾਰਾ ਦਿਨ ਡੇਲੀ ਡਿਊਟੀਆਂ ਕਰਦੇ ਹਾਂ, ਉਹ ਆਪਣੇ ਕੌਨਸ਼ੀਅਸ ਮਾਈਂਡ ਦੇ ਵਿੱਚ ਹੁੰਦੀਆਂ ਨੇ। ਜਿੱਦਾਂ ਕਿ ਆਪਾਂ ਕੁਝ ਖਾ ਰਹੇ ਹਾਂ, ਆਪਾਂ ਕੁਝ ਦੇਖ ਰਹੇ ਹਾਂ, ਆਪਾਂ ਕੁਝ ਫੈਸਲਾ ਕਰ ਰਹੇ ਹਾਂ, ਇਹ ਆਪਾਂ ਕੌਨਸ਼ੀਅਸ ਮਾਈਂਡ ਦੇ ਨਾਲ ਕਰਦੇ ਹਾਂ। ਫੋਰ ਐਗਜ਼ਾਮਪਲ, ਜਿੱਦਾਂ ਮੈਂ ਹੁਣ ਆਹ ਵੀਡੀਓ ਬਣਾ ਰਿਹਾ, ਮੈਂ ਵੀਡੀਓ ਦੇ ਵਿੱਚ ਕੀ ਬੋਲ ਰਿਹਾ ਜਾਂ ਮੈਂ ਕੀ ਕਰ ਰਿਹਾ, ਇਹ ਕੰਮ ਆ ਜਿਹੜਾ ਉਹ ਆਪਣਾ ਕੌਨਸ਼ੀਅਸ ਮਾਈਂਡ ਕਰਦਾ ਹੈ, ਜਿਹੜਾ ਕਿ ਆਪਾਂ ਕੌਨਸ਼ੀਅਸ ਰਹਿ ਕੇ ਕਰਦੇ ਹਾਂ। ਬਟ Subconsciousmind ਕੀ ਹੁੰਦਾ ਹੈ? Subconsciousmind ਦੇ ਵਿੱਚ ਕੀ ਹੁੰਦਾ ਕਿ ਜਿਹੜੇ ਆਪਣੇ ਅੰਦਰ ਵਿਚਾਰ ਚੱਲਦੇ ਨੇ। ਜਿਵੇਂ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਕੇ ਸਮਝਾਉਣਾ, ਜਿੱਦਾਂ ਤੁਸੀਂ ਇੱਕ ਚੀਜ਼ ਲਾ ਲਓ ਕਿ ਕਿਸੇ ਦਾ ਐਗਜ਼ਾਮ ਆ, ਆਪਾਂ ਸੋਚ ਰਹੇ ਹਾਂ ਵੀ ਐਗਜ਼ਾਮ ਬਹੁਤ ਵਧੀਆ ਤਰੀਕੇ ਨਾਲ ਮੈਂ ਕਰਨਾ ਆ ਤੇ ਮੈਂ ਕਰ ਰਿਹਾ, ਪਰ ਉਹ ਕਰ ਕਾਹਦੇ ਨਾਲ ਰਿਹਾ? ਮੈਂ ਕੌਨਸ਼ੀਅਸ ਮਾਈਂਡ ਦੇ ਨਾਲ ਕਰ ਰਿਹਾ। ਪਰ ਮੇਰੇ ਅੰਦਰ ਵਿਚਾਰ ਜੋ ਚੱਲ ਰਹੇ ਨੇ, ਜਿਹੜਾ ਮੇਰਾ ਅੰਦਰਲਾ ਮਨ ਇਹ ਕਹਿ ਰਿਹਾ ਕਿ ਜਿਹੜਾ ਐਗਜ਼ਾਮ ਆ ਬਹੁਤ ਟਫ ਆ, ਜਿਹੜੇ ਮੇਰੇ ਅੰਦਰਲੇ ਜਿਹੜੇ ਵਿਚਾਰ ਨੇ ਉਹ Subconsciousmind ਦੇ ਨਾਲ ਚੱਲਦੇ ਨੇ। Subconsciousmind ਦੇ ਵਿੱਚ ਜਿੱਦਾਂ ਤੁਸੀਂ ਆਪਾਂ ਸੌਂਦੇ ਹੋ, ਸੌਣ ਟਾਈਮ ਜਿਹੜਾ ਜਿਹੜਾ ਮਾਈਂਡ ਵਰਕ ਕਰਦਾ ਉਹ Subconsciousmind work ਕਰਦਾ। ਜਿੱਦਾਂ ਇੱਕ ਸੁਪਨੇ ਦਾ ਆਉਣਾ, ਆਪਾਂ ਕੋਈ ਡੇ ਡ੍ਰੀਮਿੰਗ ਕਰਦੇ ਹਾਂ, ਵੀ Subconsciousmind ਦੇ ਵਿੱਚ ਹੁੰਦਾ ਹੈ। ਆਪਣੇ ਮੂਡ ਸਵਿੰਗਸ ਹੁੰਦੇ ਨੇ, ਆਪਣੇ ਇਮੋਸ਼ਨਸ, ਜਿੰਨੀਆਂ ਆਪਣੀਆਂ ਮੈਮਰੀਜ਼ ਨੇ, ਉਹ ਸਾਰੀਆਂ Subconsciousmind ਦੇ ਵਿੱਚ ਹੀ ਹੁੰਦੀਆਂ ਨੇ। ਔਰ Subconsciousmind ਹੀ ਇੱਕ ਇਹੋ ਜਿਹਾ ਪਾਰਟ ਹੈ ਜਿਹੜਾ ਆਪਾਂ ਨੂੰ ਕੰਟਰੋਲ ਕਰਦਾ ਆ। 100 ਦੇ ਵਿੱਚੋਂ 1% ਕੰਮ ਆ ਜਿਹੜਾ ਉਹ ਕੌਨਸ਼ੀਅਸ ਮਾਈਂਡ ਦਾ ਕੰਮ ਆ, ਜਿਹੜਾ ਆਪਾਂ ਖੁੱਲ੍ਹੀਆਂ ਅੱਖਾਂ ਦੇ ਨਾਲ ਸਾਰਾ ਕੁਝ ਕਰਦੇ ਹਾਂ। ਬਟ ਜਿਹੜਾ ਆਪਾਂ ਸੋਚ ਕੇ, ਜਿਹੜਾ ਆਪਣੇ ਦਿਮਾਗ ਦੇ ਵਿੱਚ ਵਿਚਾਰਾਂ ਦੇ ਨਾਲ ਕਰਦੇ ਹਾਂ ਸਾਰਾ ਦਿਨ ਜਾਂ ਰਾਤ ਨੂੰ, ਉਹ Subconsciousmind ਦੁਆਰਾ ਹੁੰਦਾ ਹੈ। Subconsciousmind ਦੇ ਵਿੱਚ ਕੀ ਹੁੰਦਾ ਹੈ? ਜੋ ਵਿਚਾਰ ਤੁਸੀਂ ਆਪਣੇ ਕੌਨਸ਼ੀਅਸ ਮਾਈਂਡ ਦੇ ਨਾਲ ਕਰਦੇ ਹੋ, ਜਿਹੜਾ Subconsciousmind ਹੈ ਉਹ ਇਮੋਸ਼ਨਸ ਨਾਲ ਵਰਕ ਕਰਦਾ ਆ। ਜੋ ਤੁਸੀਂ ਵਿਚਾਰ ਆਪਦੇ ਕੌਨਸ਼ੀਅਸ ਮਾਈਂਡ ਦੇ ਵਿੱਚ ਕਰ ਲਿਆ, Subconsciousmind ਉਸ ਨੂੰ ਤੁਹਾਡਾ ਹੁਕਮ ਮੰਨ ਕੇ ਉਸ 'ਤੇ ਕੰਮ ਕਰਨਾ ਸ਼ੁਰੂ ਕਰ ਦਿੰਦਾ ਆ। ਫੋਰ ਐਗਜ਼ਾਮਪਲ ਕਿ ਜਿੱਦਾਂ ਤੁਸੀਂ ਕੋਈ ਆਪਣੀ ਕਿਸੇ ਵੀ ਚੀਜ਼ ਦੇ ਬਾਰੇ 'ਚ ਆਪਣੇ ਮਨ ਦੇ ਵਿੱਚ ਇੱਕ ਪਰਸੈਪਸ਼ਨ ਸੈੱਟ ਕਰ ਲਈ ਕਿ ਇਹ ਇਨਸਾਨ ਗਲਤ ਆ ਜਾਂ ਇਹ ਇਨਸਾਨ ਸਹੀ ਹੈ, ਤੁਸੀਂ ਉਹ ਆਪਣੇ ਮਨ ਦੇ ਵਿੱਚ ਵਿਚਾਰ ਬਿਠਾ ਲਿਆ, ਤਾਂ ਜਿਹੜਾ Subconsciousmind ਹੈ ਉਸ ਨੇ ਤੁਹਾਨੂੰ ਉਸੇ ਤਰ੍ਹਾਂ ਦਾ ਰਿਜ਼ਲਟ ਦੇਣਾ ਸ਼ੁਰੂ ਕਰ ਦੇਣਾ ਆ। ਇੱਕ ਉਦਾਹਰਨ ਦੇ ਤੌਰ 'ਤੇ ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਤੁਹਾਡੇ ਕੋਲ ਕੋਈ ਮੰਨ ਕੇ ਚੱਲੋ ਬਹੁਤ ਖਾਸ ਇਨਸਾਨ ਆ ਜਿਸ ਦੇ ਉੱਤੇ ਤੁਹਾਨੂੰ ਬਹੁਤ ਜ਼ਿਆਦਾ ਵਿਸ਼ਵਾਸ ਆ, ਪਰ ਕੀ ਹੁੰਦਾ, ਕੁਝ ਟਾਈਮ ਲੰਘਦਾ, ਤੁਹਾਨੂੰ ਉਹਦੇ 'ਤੇ ਬਹੁਤ ਜ਼ਿਆਦਾ ਵਿਸ਼ਵਾਸ ਆ, ਤੁਹਾਨੂੰ ਉਹਦੀ ਹਰ ਗੱਲ ਵਧੀਆ ਲੱਗਦੀ ਆ, ਪੋਜ਼ੀਟਿਵ ਲੱਗਦੀ ਆ, ਪਰ ਇੱਕ ਦਿਨ ਇਹੋ ਜਿਹਾ ਆਇਆ ਕਿਸੇ ਤੀਜੇ ਬੰਦੇ ਨੇ ਉਸ ਬੰਦੇ ਬਾਰੇ ਤੁਹਾਡੇ ਕੰਨ ਦੇ ਵਿੱਚ ਇੱਕ ਵਿਚਾਰ ਪਾਤਾ।
ਉਹ ਵਿਚਾਰ ਤੁਹਾਡਾ ਨਹੀਂ ਸੀ, ਉਹ ਤੀਜੇ ਬੰਦੇ ਦਾ ਸੀ, ਪਰ ਤੁਸੀਂ ਉਹਨੂੰ ਕੀ ਕੀਤਾ? ਅਸੈਪਟ ਕਰ ਲਿਆ। ਅਸੈਪਟੇਸ਼ਨ ਹੈ ਜਿਹੜੀ, ਉਹ ਬਹੁਤ ਵੱਡਾ ਰੋਲ ਅਦਾ ਕਰਦੀ ਹੈ ਸਬਕੌਂਸ਼ੀਅਸ ਮਾਈਂਡ ਦੀ ਰੀਪ੍ਰੋਗਰਾਮਿੰਗ ਦੇ ਵਿੱਚ। ਜਦੋਂ ਤੁਸੀਂ ਕਿਸੇ ਤੀਜੇ ਬੰਦੇ ਦਾ ਵਿਚਾਰ ਆਪ ਦਾ ਵਿਚਾਰ ਮੰਨ ਲੈਂਦੇ ਹੋ, ਤਾਂ ਉਸ ਨੂੰ ਹੁਕਮ ਮੰਨ ਕੇ ਸਬਕੌਂਸ਼ੀਅਸ ਮਾਈਂਡ ਹੈ ਜਿਹੜਾ, ਉਹ ਕੰਮ ਕਰਨਾ ਸ਼ੁਰੂ ਕਰ ਦਿੰਦਾ। ਜੇ ਕੋਈ ਤੀਜਾ ਬੰਦਾ ਆ ਕੇ ਤੁਹਾਨੂੰ ਕਿਸੇ ਦੀ ਕਮੀ ਤੁਹਾਡੇ ਕੰਨਾਂ 'ਚ ਪਾਊਗਾ ਨਾ, ਤਾਂ ਉਸ ਦਿਨ ਤੋਂ ਬਾਅਦ ਤੁਹਾਡਾ ਜਿਹੜਾ ਸਬਕੌਂਸ਼ੀਅਸ ਮਾਈਂਡ ਹੈ, ਉਸ ਬੰਦੇ ਦੀਆਂ ਸਿਰਫ ਤੇ ਸਿਰਫ ਕਮੀਆਂ ਹੀ ਤੁਹਾਨੂੰ ਤੁਹਾਡੀਆਂ ਅੱਖਾਂ ਸਾਹਮਣੇ ਲਿਆਊਗਾ। ਜਿੰਨੀਆਂ ਵੀ ਉਸਦੀਆਂ ਕੁਆਲਿਟੀਜ਼ ਨੇ, ਜੋ ਵੀ ਉਹ ਵਧੀਆ ਕਰਦਾ ਆ, ਉਹ ਤੁਹਾਨੂੰ ਉਸ ਦਿਨ ਤੋਂ ਬਾਅਦ ਦਿਖਣਾ ਬੰਦ ਹੋ ਜਾਊਗਾ। ਦੇਖ ਸਕੋਗੇ, ਬਟ ਤੁਹਾਡੇ ਦਿਮਾਗ ਨੇ ਉਸ ਦੇ ਵਿੱਚ ਵੀ ਕੋਈ ਨਾ ਕੋਈ ਕਾਰਨ ਲੱਭ ਕੇ ਉਸ ਨੂੰ ਨੈਗੇਟਿਵ ਲੈ ਹੀ ਲੈਣਾ। ਇਸ ਕਰਕੇ ਆਪਣੇ ਕੌਂਸ਼ੀਅਸ ਮਾਈਂਡ ਨੂੰ ਪਹਿਲਾਂ ਸਾਫ਼ ਰੱਖਣਾ ਬਹੁਤ ਜ਼ਰੂਰੀ ਹੈ, ਜੇ ਤੁਸੀਂ ਸਬਕੌਂਸ਼ੀਅਸ ਮਾਈਂਡ ਨੂੰ ਸਾਫ਼ ਰੱਖਣਾ ਚਾਹੁੰਦੇ ਹੋ। ਜੋ ਵੀ ਤੁਹਾਡੇ ਇਮੋਸ਼ਨਸ ਨੇ, ਜਿੰਨੀਆਂ ਵੀ ਤੁਹਾਡੀਆਂ ਡਿਜ਼ਾਇਰਸ ਨੇ, ਉਹ ਸਾਰੀਆਂ ਸਬਕੌਂਸ਼ੀਅਸ ਮਾਈਂਡ ਦੇ ਨਾਲ ਜੁੜੀਆਂ ਹੁੰਦੀਆਂ ਨੇ। ਜਿੰਨਾ ਵੀ ਤੁਸੀਂ ਅੰਦਰਲੇ ਵਿਚਾਰਾਂ ਦੇ ਵਿੱਚ ਉਲਝਦੇ ਹੋ, ਉਹ ਸਾਰੀ ਜਿਹੜੀ ਖੇਡ ਹੈ, ਉਹ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਨਾਲ ਹੀ ਚੱਲਦੀ ਹੈ। ਜਿੰਨਾ ਟਾਈਮ ਤੁਸੀਂ ਕੌਂਸ਼ੀਅਸ ਮਾਈਂਡ ਨੂੰ ਆਪਣੇ ਨੂੰ ਸਾਫ਼ ਨਹੀਂ ਰੱਖ ਸਕਦੇ, ਉਨਾ ਟਾਈਮ ਤੁਸੀਂ ਸਬਕੌਂਸ਼ੀਅਸ ਮਾਈਂਡ ਨੂੰ ਰੀਪ੍ਰੋਗਰਾਮ ਨਹੀਂ ਕਰ ਸਕਦੇ ਔਰ ਨਾ ਹੀ ਤੁਸੀਂ ਕਿਸੇ ਵੀ ਚੀਜ਼ ਦੇ ਵਿੱਚੋਂ ਖੁਸ਼ੀ ਲੱਭ ਸਕਦੇ ਹੋ। ਆਪਾਂ ਸਬਕੌਂਸ਼ੀਅਸ ਮਾਈਂਡ ਨੂੰ ਰੀਪ੍ਰੋਗਰਾਮਿੰਗ ਕਿੱਦਾਂ ਕਰਨਾ ਆ, ਉਹ ਵੀ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਮੈਂ ਤੁਹਾਨੂੰ ਦੱਸੂਗਾ। ਸੋ।